ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਭਾਈ ਮਨੀ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ। ਉਹਨਾਂ ਦੇ ਸ਼ਹਾਦਤ ਦੇ ਨਾਲ ਹੀ ਉਹਨਾਂ ਦੇ ਨਾਲ 25 ਸਿੱਖ ਹੋਰ ਵੀ ਫੜ ਕੇ ਲਿਆਂਦੇ ਸਨ, ਜਿਨ੍ਹਾਂ ਸਾਰਿਆਂ ਨੂੰ ਭਾਈ ਮਨੀ ਸਿੰਘ ਜੀ ਦੇ ਸਨਮੁਖ ਸ਼ਹੀਦ ਕੀਤਾ ਗਿਆ ਸੀ, ਤਾਂ ਕਿ ਇਹਨਾਂ ਸਾਰਿਆਂ ਨੂੰ ਤਸੀਹੇ ਦੇਣ ਤੋਂ ਬਾਅਦ ਭਾਈ ਮਨੀ ਸਿੰਘ ਜੀ ਦਾ ਸਬਰ ਪਰਖਿਆ ਜਾਵੇ, ਸਿਦਕ ਪਰਖਿਆ ਜਾਵੇ, ਉਹ ਡੋਲਦੇ ਆ ਕਿ ਨਹੀਂ। ਭਾਈ ਮਨੀ ਸਿੰਘ ਜੀ ਆਪਾਂ ਜਾਣਦੇ ਹਾਂ ਸੱਤਵੇਂ ਪਾਤਸ਼ਾਹ ਤੋਂ ਹੀ ਗੁਰੂ ਮਹਾਰਾਜ ਦੇ ਨਾਲ ਨਾਲ ਰਹੇ ਹਨ। ਉਹਨਾਂ ਦੇ ਹਜ਼ੂਰੀਏ ਸਿੱਖ ਵੀ ਹੋਏ, ਦੀਵਾਨ ਵੀ ਹੋਏ। ਗੁਰੂ ਘਰ ਦੇ ਅੰਦਰ ਇੱਕ ਬਤੌਰ ਅਧਿਆਪਕ ਦੇ ਤੌਰ 'ਤੇ, ਪ੍ਰੋਫੈਸਰ ਦੇ ਤੌਰ 'ਤੇ, ਜਿਵੇਂ ਅੱਜ ਦੀ ਬੋਲੀ 'ਚ ਕਹਿ ਸਕੀਏ ਕਿ ਟੀਚਰ ਦੇ ਵਜੋਂ ਵੀ ਉਹਨਾਂ ਨੇ ਸੇਵਾਵਾਂ ਨਿਭਾਈਆਂ, ਪ੍ਰਬੰਧਕਾਂ ਦੇ ਵਜੋਂ ਵੀ ਉਹਨਾਂ ਨੇ ਦਰਬਾਰ ਸਾਹਿਬ ਦੀਆਂ ਸੇਵਾਵਾਂ ਨਿਭਾਈਆਂ। ਤੇ ਭਾਈ ਮਨੀ ਸਿੰਘ ਜੀ ਪਰਿਵਾਰਕ ਤੌਰ 'ਤੇ ਸ਼ਹੀਦਾਂ ਦਾ ਪਰਿਵਾਰ ਆ, ਜਿਨ੍ਹਾਂ ਦੇ 12 ਭਰਾ ਸਨ। 12 ਭਰਾਵਾਂ ਚੋਂ ਭਾਈ ਮਨੀ ਸਿੰਘ ਜੀ 11 ਭਰਾ ਸ਼ਹੀਦ ਹਨ। ਇਹਨਾਂ ਦੇ 10 ਪੁੱਤਰ ਸਨ, 10 ਚੋਂ 7 ਪੁੱਤਰ ਵੀ ਸ਼ਹੀਦ ਹੋਏ ਹਨ। ਇਤਿਹਾਸ ਵਿੱਚ ਕਿਸੇ ਨੇ 52 ਤੇ ਕਿਸੇ ਨੇ 65 ਐਸਟੀਮੇਟ ਲਗਾ ਕੇ ਦੱਸਿਆ ਕਿ ਇੰਨੇ ਇਹਨਾਂ ਪਰਿਵਾਰਾਂ ਦੇ ਸ਼ਹੀਦ ਮੈਂਬਰ ਹੋਏ ਹਨ। ਕੁਝ ਦੀ ਗਿਣਤੀ ਆ, ਕਈਆਂ ਦੇ ਨਾਵਾਂ ਦਾ ਨਹੀਂ ਵੀ ਪਤਾ ਲੱਗਦਾ, ਕਿਉਂਕਿ ਬਹੁਤ ਸਾਰੇ ਪਰਿਵਾਰ, ਪਰਿਵਾਰਾਂ ਦੇ ਪਰਿਵਾਰ ਉਸ ਸਮੇਂ ਦੇ ਵਿੱਚ ਦਸਮ ਪਾਤਸ਼ਾਹ ਦੇ ਵੇਲੇ ਤੇ ਉਹਨਾਂ ਤੋਂ ਬਾਅਦ 'ਚ ਸ਼ਹੀਦ ਕੀਤੇ ਗਏ ਸਨ। ਕਈਆਂ ਦੀ ਤਾਂ ਗਿਣਤੀ ਦਾ ਕੋਈ ਪਤਾ ਹੀ ਨਹੀਂ ਨਾ। ਭਾਈ ਮਨੀ ਸਿੰਘ ਜੀ ਦਾ ਪਰਿਵਾਰਕ ਰਿਸ਼ਤਾ ਲੱਖੀ ਸ਼ਾਹ ਵਣਜਾਰੇ ਦੇ ਨਾਲ ਵੀ ਆ। ਉਹਨਾਂ ਦੀ ਬੇਟੀ ਦੇ ਨਾਲ ਇਹਨਾਂ ਦਾ ਵਿਆਹ ਹੋਇਆ ਸੀ। ਅੰਮ੍ਰਿਤ ਛਕਣ ਤੋਂ ਬਾਅਦ ਉਹਦਾ ਨਾਮ ਬਸੰਤ ਕੌਰ ਸੀਗਾ ਤੇ ਭਾਈ ਮਨੀ ਸਿੰਘ ਦੀ ਸ਼ਹਾਦਤ ਦੇ ਨਾਲ ਉਹਨਾਂ ਨੂੰ ਵੀ ਪਕੜ ਕੇ ਅੰਮ੍ਰਿਤਸਰ ਤੋਂ ਲਿਆਂਦਾ ਗਿਆ ਸੀਗਾ। ਇਹਨਾਂ ਦਾ ਭਰਾ ਵੀ ਸੀ ਤੇ ਦੋ ਤਿੰਨ ਭਤੀਜੇ ਵੀ ਸੀਗੇ ਜਿਹੜੇ ਨਾਲ ਸ਼ਹੀਦ ਕੀਤੇ ਗਏ ਸਨ। ਇਹ ਸਾਰਾ ਸੰਪਰਕ ਜਿਹੜਾ ਹੈ ਉਹ ਦੀਵਾਲੀ ਦੇ ਨਾਲ ਆਰੰਭ ਹੁੰਦਾ ਹੈ। ਸਿੱਖ ਕੌਮ ਨੇ ਕਦੇ ਜਜ਼ੀਆ ਟੈਕਸ ਨਹੀਂ ਸੀਗਾ ਭਰਿਆ, ਪਰ ਜਦੋਂ ਦੀਵਾਲੀ ਦਾ ਪੁਰਬ ਆਪਾਂ ਦੇਖਦੇ ਹਾਂ ਤਾਂ ਇਹਨੂੰ ਦੀਵਾਲੀ ਦੀ ਤਰ੍ਹਾਂ ਦੀਵੇ ਜਗਾ ਕੇ ਜਾਂ ਆਤਿਸ਼ਬਾਜ਼ੀਆਂ ਕਰਕੇ ਨਹੀਂ ਸੀ ਮਨਾਇਆ ਜਾਂਦਾ। ਸਿੱਖ ਪੰਥ ਦੇ ਉੱਪਰ ਜਾਣਦੇ ਹਾਂ, ਬਹੁਤ ਜ਼ਿਆਦਾ ਬਾਬਾ ਬੰਦਾ ਸਿੰਘ ਬਹਾਦਰ ਦੇ ਪੰਜਾਬ ਵਿੱਚ ਆਉਣ ਦੇ ਨਾਲ ਤੇ ਉਹਨਾਂ ਦੀ ਸ਼ਹਾਦਤ ਹੋ ਜਾਣ ਦੇ ਨਾਲ ਬਹੁਤ ਸਾਰਾ ਸ਼ਹਾਦਤ ਦਾ ਦੌਰ ਜਿਹੜਾ ਸੀਗਾ, ਉਹ ਪੰਜਾਬ ਵਿੱਚ ਚੱਲਿਆ। ਭਾਈ ਮਨੀ ਸਿੰਘ ਜੀ ਨੇ ਸਿੱਖ ਕੌਮ ਦੀ ਮਾਨਸਿਕਤਾ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਸਤਿਕਾਰ ਜਿਹੜਾ ਹੈ, ਉਹ ਵਿਸ਼ੇਸ਼ ਤੌਰ 'ਤੇ ਭਰਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਦੱਸਿਆ ਕਿ ਰਾਜ ਭਾਗ ਕਿਵੇਂ ਕਰਨਾ ਤੇ ਜਿੱਤਾਂ ਕਿਵੇਂ ਪ੍ਰਾਪਤ ਕਰਨੀਆਂ ਨੇ। ਭਾਈ ਮਨੀ ਸਿੰਘ ਜੀ ਦਾ ਇਸ ਲਈ ਇੱਕ ਧਾਰਮਿਕ ਆਗੂ ਦੇ ਤੌਰ 'ਤੇ ਬਹੁਤ ਜ਼ਿਆਦਾ ਸਤਿਕਾਰ ਸੀਗਾ, ਪਰ ਇਹ ਧਾਰਮਿਕ ਆਗੂ ਜਿਹੜਾ ਸੀਗਾ, ਉਹ ਪੂਰਾ ਸੰਤ ਸਿਪਾਹੀ ਸੀਗਾ, ਜਿਹੜਾ ਸ਼ਸਤਰ ਸ਼ਾਸਤਰ ਵਿੱਦਿਆ ਦੇ ਵਿੱਚ ਪੂਰਾ ਨਿਪੁੰਨ ਸੀਗਾ। ਆਪ ਨਿਪੁੰਨ ਸੀਗਾ ਤੇ ਹੋਰਨਾਂ ਨੂੰ ਨਿਪੁੰਨ ਕਰਨ ਦੇ ਵਿੱਚ ਮਾਹਰ ਸੀਗਾ। ਐਸਾ ਸੀਗਾ ਭਾਈ ਮਨੀ ਸਿੰਘ ਜੀ ਦਾ ਜੀਵਨ। ਭਾਈ ਮਨੀ ਸਿੰਘ ਜੀ ਨੇ ਦੇਖਿਆ ਕਿ ਸਿੱਖ ਕੌਮ ਕਾਫੀ ਸਮੇਂ ਤੋਂ ਇਕੱਠੀ ਨਹੀਂ ਹੋ ਸਕੀ। ਇਸ ਲਈ ਉਹਨਾਂ ਨੇ ਪਹਿਲਾਂ ਦੀਵਾਲੀ ਦੇ ਉੱਪਰ ਲਾਹੌਰ ਦਰਬਾਰ ਨੂੰ ਕੁਝ ਟੈਕਸ ਦੇਣਾ ਮੰਨਿਆ ਕਿ ਮੇਲਾ, ਜੋੜ ਮੇਲਾ ਜਿਹੜਾ ਹੈ, ਸਾਨੂੰ ਉਹ ਕਰਨ ਦੀ ਆਗਿਆ ਦਿੱਤੀ ਜਾਵੇ। ਪਰ ਆਗਿਆ ਮਿਲ ਗਈ। ਮਿਲਣ ਤੋਂ ਬਾਅਦ ਉਹਨਾਂ ਨੇ ਇੱਕ ਬਾਅਦ ਵਿੱਚ ਪ੍ਰੋਗਰਾਮ ਬਣਾਇਆ ਕਿ ਸਿੱਖ ਇਕੱਠੇ ਹੋਣਗੇ, ਸਾਰੇ ਇੱਕੋ ਥਾਂ ਮਾਰ ਦਿੱਤੇ ਜਾਣਗੇ, ਤੇ ਅਜਿਹਾ ਹੋਇਆ ਵੀ। ਭਾਈ ਮਨੀ ਸਿੰਘ ਨੂੰ ਪਹਿਲਾਂ ਪਤਾ ਲੱਗ ਗਿਆ ਸੀਗਾ। ਉਹਨਾਂ ਨੇ ਸਿੱਖਾਂ ਨੂੰ ਇਨਫੋਰਮੇਸ਼ਨ ਦੇ ਦਿੱਤੀ, ਜਿੱਥੇ ਜਿੱਥੇ ਵੀ ਜੰਗਲ ਦੂਰ ਦੁਰਾਡੇ ਵਿੱਚ ਵਸਦੇ ਸੀ, ਰਾਹਾਂ ਦੇ ਵਿੱਚ ਆ ਰਹੇ ਸਨ, ਉਹਨਾਂ ਨੂੰ ਵਾਪਸ ਮੋੜਿਆ। ਪਰ ਕੁਝ ਆ ਵੀ ਗਏ ਸਨ। ਜਿਹੜੇ ਆ ਗਏ ਸਨ, ਉਹਨਾਂ ਨੂੰ ਤਾਂ ਹਮਲਾ ਕਰਕੇ ਸ਼ਹੀਦ ਵੀ ਕੀਤਾ ਗਿਆ। ਬਾਅਦ ਵਿੱਚ ਟੈਕਸ ਮੰਗਣ ਦੀ ਫੇਰ ਕਵਾਇਦ ਸ਼ੁਰੂ ਹੋਈ ਤੇ ਭਾਈ ਮਨੀ ਸਿੰਘ ਜੀ ਨੇ ਸਗੋਂ ਇਤਰਾਜ਼ ਪ੍ਰਗਟ ਕੀਤਾ ਕਿ ਤੁਸੀਂ ਤਾਂ ਕਿਹਾ ਸੀਗਾ ਕਿ ਅਸੀਂ ਇਹ ਪੁਰਬ ਜਿਹੜਾ ਹੈ ਦੀਵਾਲੀ ਦਾ ਮਨਾਉਣ ਦੀ ਆਗਿਆ ਦਿੰਦੇ ਹਾਂ, ਪਰ ਬਾਅਦ ਵਿੱਚ ਤੁਸੀਂ ਘੇਰਾ ਕਾਹਦੇ ਲਈ ਪਾਇਆ ਤੇ ਫੌਜਾਂ ਕਾਹਦੇ ਲਈ ਇਕੱਠੀਆਂ ਕੀਤੀਆਂ ਤੇ ਇੰਨੇ ਸਿੱਖਾਂ ਨੂੰ ਸ਼ਹੀਦ ਕਿਉਂ ਕੀਤਾ? ਹਕੂਮਤ ਨੇ ਗੱਲ ਨੂੰ ਆਈ ਚਲਾਈ ਕਰਦਿਆਂ ਅਗਲੀ ਵਿਸਾਖੀ, ਅਗਲੇ ਫੇਰ ਦੀਵਾਲੀ ਦਾ ਪੁਰਬ ਜਿਹੜਾ ਸੀਗਾ, ਭਾਈ ਮਨੀ ਸਿੰਘ ਜੀ ਨੇ ਜਦੋਂ ਮਨਾਉਣ ਲਈ ਫਿਰ ਬੇਨਤੀ ਪੱਤਰ ਕੀਤਾ ਤਾਂ ਉਹਨਾਂ ਨੇ ਆਗਿਆ ਦੇ ਦਿੱਤੀ ਵੀ ਚਲੋ ਅਗਲੀ ਵਾਰ ਨੂੰ ਤੁਸੀਂ ਕਰ ਲਿਓ। ਤੇ ਅਗਲੀ ਵਾਰੀ ਵੀ ਭਾਣਾ ਉਹੋ ਹੀ ਵਰਤਿਆ ਤੇ ਸਾਰਿਆਂ ਨੂੰ ਸੁਨੇਹੇ ਤਾਂ ਨਹੀਂ ਸੀ ਪਹੁੰਚਾਏ ਜਾ ਸਕਦੇ, ਪਰ ਕੌਮੀ ਹਿੱਤਾਂ ਨੂੰ ਮੁੱਖ ਰੱਖਦਿਆਂ ਭਾਈ ਮਨੀ ਸਿੰਘ ਜੀ ਨੇ ਇਤਨੇ ਵੱਡੇ ਵਿਸ਼ਾਲ ਵੱਖ-ਵੱਖ ਇਲਾਕਿਆਂ ਤੋਂ ਆ ਰਹੇ ਸਿੱਖਾਂ ਨੂੰ ਸੁਨੇਹੇ ਦੇਣੇ, ਉਹਨਾਂ ਨੂੰ ਰਾਹ ਦੇ ਵਿੱਚ ਪੁੱਜਦਾ ਕਰਨਾ ਸੁਨੇਹਾ ਕਿ ਉਹਨਾਂ ਦੀਆਂ ਜਾਨਾਂ ਬਚ ਜਾਣ। ਤੇ ਭਾਈ ਮਨੀ ਸਿੰਘ ਨੇ ਇਹ ਸਾਰਾ ਕੰਮ ਬੜੇ ਹੀ ਇਸ ਉਮਰ ਵਿੱਚ, ਬਜ਼ੁਰਗ ਅਵਸਥਾ ਦੇ ਵਿੱਚ ਉਹਨਾਂ ਨੇ ਕੀਤਾ, ਸੁਨੇਹੇ ਪਹੁੰਚਾਏ। ਸਿੱਖਾਂ ਦੀ ਹਰ ਹੁਕਮ ਨੂੰ, ਭਾਈ ਮਨੀ ਸਿੰਘ ਜੀ ਦੇ ਹੁਕਮ ਨੂੰ, ਉਹਨਾਂ ਦੇ ਬੇਨਤੀ ਨੂੰ ਹੁਕਮ ਦੀ ਤਰ੍ਹਾਂ ਸਿੱਖਾਂ ਨੇ ਪਾਲਿਆ, ਨਿਭਾਇਆ। ਪਰ ਭਾਈ ਮਨੀ ਸਿੰਘ ਜੀ ਨੂੰ ਫਿਰ ਇਸ ਵਾਰੀ ਪਕੜ ਲਿਆ ਗਿਆ। ਨਾਲ ਉਹਨਾਂ ਦੇ ਜੋ ਨਜ਼ਦੀਕੀ ਸਿੱਖ ਸਨ, ਜਿਨ੍ਹਾਂ ਦੀ ਇਤਿਹਾਸ ਨੇ ਗਿਣਤੀ 25 ਦੱਸੀ ਹੈ, ਜਿਨ੍ਹਾਂ 'ਚ ਭਾਈ ਗੁਲਜ਼ਾਰਾ ਸਿੰਘ ਜੀ ਹਨ, ਭਾਈ ਭੂਪਤ ਸਿੰਘ ਹਨ, ਉਹਨਾਂ ਦੀ ਘਰਵਾਲੀ ਬੀਬੀ ਬਸੰਤ ਕੌਰ ਆ ਆਦਿਕ, ਇਹਨਾਂ ਨੂੰ ਪਕੜ ਕੇ ਲਾਹੌਰ ਲਿਆਂਦਾ ਗਿਆ। ਇਹ ਘਟਨਾ ਦੀਵਾਲੀ ਤੋਂ 10 ਕੁ ਦਿਨ ਦੀ ਬਾਅਦ ਦੀ ਹੈ ਤੇ ਬਾਅਦ ਵਿੱਚ ਆਪਾਂ ਦੇਖਦੇ ਹਾਂ ਦੀਵਾਲੀ ਤਕਰੀਬਨ ਅਕਤੂਬਰ ਦੇ ਵਿੱਚ ਆਉਂਦੀ ਹੈ, ਨਵੰਬਰ ਮਹੀਨਾ ਨਿਕਲ ਜਾਂਦਾ, ਦਸੰਬਰ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਤੇ ਇਹ ਸਾਰੇ ਮਹੀਨੇ ਉਹਨਾਂ ਦੇ ਬੰਦੀਖਾਨੇ ਦੇ ਹਨ, ਜਿੱਥੇ ਉਹਨਾਂ ਨੂੰ ਪਤਾ ਨਹੀਂ ਕਿੰਨੇ ਕੁ ਬੁਰੇ ਬੋਲ ਬੋਲੇ ਹੋਣਗੇ, ਉਹਨਾਂ ਨੂੰ ਧਰਮ ਤੋਂ ਗਿਰਾਉਣ ਦੀਆਂ ਕਿੰਨੀਆਂ ਡੂੰਘੀਆਂ ਸਾਜ਼ਿਸ਼ਾਂ ਕੀਤੀਆਂ ਗਈਆਂ ਹੋਣਗੀਆਂ, ਉਹਨਾਂ ਨੂੰ ਕਾਜ਼ੀਆਂ ਮੌਲਾਣਿਆਂ ਵੱਲੋਂ ਕਿੰਨੇ ਜ਼ਿਆਦਾ ਸਵਾਲ ਕੀਤੇ ਗਏ ਹੋਣਗੇ, ਉਹਨਾਂ ਦੇ ਨਾਲ ਦਿਆਂ ਦੀ ਕਿੰਨੀ ਕੁ ਕੁੱਟ ਮਾਰ ਕੀਤੀ ਗਈ ਹੋਵੇਗੀ। ਉਹ ਆਪਾਂ ਦੇਖਦੇ ਹਾਂ ਕਿਵੇਂ ਥਰਡ ਡਿਗਰੀ ਦੇ ਟੌਰਚਰ ਜਿਹੜੇ ਨੇ ਸਿਪਾਹ ਸਲਾਰ ਆਪਣੀ ਗੱਲ ਮਨਾਉਣ ਦੇ ਲਈ ਕਰਦੇ ਹਨ ਤੇ ਭਾਈ ਮਨੀ ਸਿੰਘ ਹੋਣਾਂ ਨਾਲ ਵੀ ਅਜਿਹਾ ਕੁਝ ਹੀ ਹੋਇਆ। ਅਖੀਰ ਜਦੋਂ ਇਹ ਦੇਖਿਆ ਕਿ ਇਹਨਾਂ ਵਿੱਚੋਂ ਕੋਈ ਇੱਕ ਵੀ ਸਿਦਕ ਤੋਂ ਡੋਲਣ ਵਾਲਾ ਨਹੀਂ, ਗੁਰੂ ਪਿਆਰ ਨਾਲ ਭਰੇ ਹੋਏ ਨੇ, ਤੇ ਇਹਨਾਂ ਨੂੰ ਸ਼ਹੀਦ ਕਰਨ ਦੇ ਵਿੱਚ ਹੀ ਭਲਾਈ ਆ। ਤੇ ਭਾਈ ਮਨੀ ਸਿੰਘ ਜੀ ਦੀ ਕਿਉਂਕਿ ਸਾਰੀ ਕੌਮ ਬੜੇ ਸਤਿਕਾਰ ਦੇ ਨਾਲ ਗੱਲ ਮੰਨਦੀ ਆ, ਸੁਣਦੀ ਆ, ਤੇ ਉਹਨਾਂ ਨੂੰ ਇਸ ਵਾਸਤੇ ਸ਼ਹੀਦ ਕਰਨਾ ਜ਼ਰੂਰੀ ਆ ਤਾਂ ਕਿ ਕੌਮ ਨੂੰ ਘਾਟਾ ਪਵੇ ਕਿਸੇ ਪੱਖੋਂ ਆਗੂ ਦਾ। ਤੇ ਭਾਈ ਮਨੀ ਸਿੰਘ ਜੀ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕਰਨ ਦਾ ਫਤਵਾ ਜਾਰੀ ਕਰ ਦਿੱਤਾ ਗਿਆ, ਸਜ਼ਾ ਸੁਣਾ ਦਿੱਤੀ ਗਈ। ਤੇ ਇਸ ਤਰ੍ਹਾਂ ਕਿਹਾ ਜਾਂਦਾ ਹੈ ਕਿ ਜਲਾਦ ਨੇ ਵੀ ਦੇਖਿਆ, ਉਹਦੀ ਵੀ ਰੂਹ ਕੰਬੀ ਕਿ ਬਜ਼ੁਰਗ ਬੰਦਾ ਨਾਮ ਭਜਨੀਕ ਵਾਲਾ ਹੈ, ਬੰਦਗੀ ਵਾਲਾ ਹੈ, ਤੇ ਉਹ ਵੀ ਘਬਰਾਇਆ। ਇਸ ਲਈ ਉਹਨੇ ਵੱਡੇ ਟੱਕ ਲਗਾ ਕੇ ਜਲਦੀ ਸ਼ਹੀਦ ਕਰਨ ਦਾ ਆਪਣੇ ਵੱਲੋਂ ਮਨਸੂਬਾ ਬਣਾਇਆ। ਪਰ ਭਾਈ ਮਨੀ ਸਿੰਘ ਜੀ ਨੇ ਕਿਹਾ, ਨਹੀਂ, ਤੈਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕਰਨ ਦਾ ਹੁਕਮ ਆ ਤੇ ਤੂੰ ਆਪਣੇ ਹੁਕਮ ਦੀ ਪਾਲਣਾ ਕਰ। ਤੇ ਬੰਦ ਜਿਵੇਂ ਪੋਟੇ ਤੋਂ ਸ਼ੁਰੂ ਹੁੰਦਾ ਹੈ, ਇਸ ਤਰ੍ਹਾਂ ਉਹਨੇ ਬੰਦ-ਬੰਦ ਕੱਟ ਕੇ ਸ਼ਹੀਦ ਕਰਨ ਦਾ ਕੰਮ ਜਿਹੜਾ ਸੀ ਸ਼ੁਰੂ ਕੀਤਾ। ਇਹ ਸ਼ਹੀਦੀ ਬੜੀ ਹੀ ਲਾਸਾਨੀ ਸ਼ਹੀਦੀ ਆ। ਇੱਕ ਬਜ਼ੁਰਗ ਅਵਸਥਾ ਦੇ ਵਿੱਚ ਤੇ ਗੁਰੂ ਪਿਆਰ ਨਾਲ ਭਰੇ ਹੋਏ ਇੱਕ ਵਿਦਵਾਨ ਗੁਰਸਿੱਖ, ਜਿਹੜਾ ਉਸ ਸਮੇਂ ਦੀਆਂ ਸਾਰੀਆਂ ਭਾਸ਼ਾਵਾਂ ਦਾ ਚੰਗਾ ਗਿਆਤਾ ਹੈ, ਅਰਬੀ, ਫਾਰਸੀ, ਸੰਸਕ੍ਰਿਤ, ਬ੍ਰਿਜ ਭਾਸ਼ਾ, ਹਿੰਦੀ, ਗੁਰਮੁਖੀ ਆਦਿਕ ਸਾਰੀਆਂ ਭਾਸ਼ਾਵਾਂ ਨੂੰ ਚੰਗੀ ਤਰ੍ਹਾਂ ਜਾਣਨ ਵਾਲਾ ਹੀ ਨਹੀਂ, ਪੜ੍ਹਾਉਣ ਵਾਲਾ ਵੀ ਆ, ਟੀਚਰ ਵੀ ਆ, ਗੁਰਬਾਣੀ ਨੂੰ ਹਰ ਪੱਖੋਂ ਚੰਗੀ ਤਰ੍ਹਾਂ ਸਮਝਣ ਵਾਲਾ ਵੀ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਬੈਠ ਕੇ ਲਿਖਣ ਵਾਲਾ ਵੀ ਆ ਤੇ ਸੱਤਵੇਂ, ਅੱਠਵੇਂ, ਨੌਵੇਂ, 10ਵੇਂ ਪਾਤਸ਼ਾਹ ਤੱਕ ਨਾਲ ਨਾਲ ਸਫ਼ਰ ਕਰਨ ਵਾਲਾ ਵੀ ਆ। ਇਹੋ ਜਿਹੇ ਗੁਰਸਿੱਖ ਨੂੰ ਸ਼ਹੀਦ ਕਰਨ ਦੇ ਨਾਲ ਕੌਮ ਨੂੰ ਤਾਂ ਇੱਕ ਵਿਅਕਤੀਗਤ ਰੂਪ ਵਿੱਚ ਭਾਈ ਮਨੀ ਸਿੰਘ ਜੀ ਦਾ ਤਾਂ ਘਾਟਾ ਪੈਣਾ ਹੀ ਸੀਗਾ, ਪਰ ਉਹਨਾਂ ਦੀ ਸ਼ਹਾਦਤ ਨੇ ਸਮੁੱਚੇ ਸਿੱਖ ਜਗਤ ਅੰਦਰ ਇੱਕ ਰੋਹ ਦੀ ਲਹਿਰ ਪੈਦਾ ਕਰ ਦਿੱਤੀ ਸੀਗੀ। ਭਾਈ ਨਿਬਾਹੂ ਸਿੰਘ ਨੇ ਠੀਕ ਆ ਬਾਅਦ ਵਿੱਚ ਇਸ ਸ਼ਹਾਦਤ ਦਾ ਬਦਲਾ ਲਿਆ, ਪਰ ਭਾਈ ਮਨੀ ਸਿੰਘ ਜੀ ਉਹਨਾਂ ਦੀ ਘਰਵਾਲੀ ਬੀਬੀ ਬਸੰਤ ਕੌਰ, ਜਿਨ੍ਹਾਂ ਦੇ ਸਿਰ ਦੇ ਵਿੱਚ ਹਥੌੜਾ ਮਾਰ ਕੇ ਉਹਨਾਂ ਨੂੰ ਸ਼ਹੀਦ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਕੀਤਾ ਗਿਆ ਤੇ ਅਖੀਰ 'ਚ ਭਾਈ ਮਨੀ ਸਿੰਘ ਜੀ ਦਾ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਗਿਆ। ਭਾਈ ਭੂਪਤ ਸਿੰਘ ਜੀ ਦੀਆਂ ਅੱਖਾਂ ਕੱਢੀਆਂ ਗਈਆਂ, ਚਰਖੜੀਆਂ ਤੇ ਚਾੜ੍ਹਿਆ ਗਿਆ। ਇਸੇ ਤਰ੍ਹਾਂ ਹੀ ਭਾਈ ਗੁਲਜ਼ਾਰਾ ਸਿੰਘ ਨੂੰ ਪੁੱਠੀ ਖੱਲ ਕਿਹਾ ਜਾਂਦਾ ਹੈ ਇਤਿਹਾਸ ਵਿੱਚ ਕਿ ਉਹਨਾਂ ਦੀ ਉਤਾਰ ਦਿੱਤੀ ਗਈ ਸੀ। ਇਸ ਤਰ੍ਹਾਂ ਅਸਹਿ ਤੇ ਅਕਹਿ ਦੁੱਖਾਂ ਨੂੰ ਸਹਾਰਦਿਆਂ ਹੋਇਆਂ, ਕਸ਼ਟਾਂ ਨੂੰ ਸਹਾਰਦਿਆਂ ਹੋਇਆਂ ਭਾਈ ਮਨੀ ਸਿੰਘ ਜੀ ਤੇ ਉਹਨਾਂ ਦੇ ਜਥੇ ਦੇ ਸਾਰੇ ਸਿੰਘ ਸ਼ਹੀਦ ਕਰ ਦਿੱਤੇ ਗਏ ਸਨ। ਐਸੇ ਸਮੂਹ ਸ਼ਹੀਦਾਂ ਨੂੰ ਕੋਟਾਨ ਕੋਟਾਨ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।